ਕੀਤੀ ਜਾ ਰਹੀ ਹੈ ਜੀ, ਕੀ ਕਾਰਨ ਹੈ ਕੋਈ ਖਾਸ?
ਕੋਈ ਖਾਸ ਕਾਰਨ ਨਹੀਂ ਹੈ ਜੀ, ਇਹ ਰੂਟੀਨ ਚੈਕਿੰਗ ਹੈ। ਬੱਸ ਸਟੈਂਡ ਦਾ ਕਾਸੋ ਕੀਤਾ ਜਾ ਰਿਹਾ ਹੈ ਮਾੜੇ ਅਨਸਰਾਂ ਦੇ ਖਿਲਾਫ। ਕੋਈ ਵੀ ਸਸਪੀਸ਼ੀਅਸ ਪਰਸਨ ਜਾਂ ਸਸਪੀਸ਼ੀਅਸ ਐਕਟੀਵਿਟੀ ਸਾਨੂੰ ਅਗਰ ਇੱਥੇ ਦਿਖਦੀ ਹੈ ਤਾਂ ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਇਕੱਲੇ ਇਕੱਲੇ ਬੱਸ ਸਟੈਂਡ ਕੀਤੀ ਜਾ ਰਹੀ ਹੈ ਕਿ ਹੋਰ ਵੀ ਇਲਾਕਿਆਂ ਕਰ ਰਹੇ ਹੋ ਤੁਸੀਂ?
ਮੇਰੇ ਏਰੀਆ ਦੇ ਵਿੱਚ ਤਾਂ ਇਕੱਲਾ ਬੱਸ ਸਟੈਂਡ ਹੈਗਾ, ਬਟ ਲੁਧਿਆਣਾ ਦੇ ਵੱਖ-ਵੱਖ ਏਰੀਆਜ਼ ਦੇ ਵਿੱਚ, ਜਿੱਦਾਂ ਦੇ ਰੇਲਵੇ ਸਟੇਸ਼ਨ, ਉੱਥੇ ਵੀ ਕਾਸੋ ਕੀਤਾ ਜਾ ਰਿਹਾ ਹੈ।
ਖਾਸ ਤੌਰ ਤੇ ਤੁਸੀਂ ਫੋਟੋ ਖਿੱਚ ਕੇ ਸਕੈਨ ਵੀ ਕਰ ਰਹੇ ਹੋ ਬੰਦੇ ਦਾ ਫੇਸ, ਕੋਈ ਰਿਕਾਰਡ ਚੈੱਕ ਕਰ ਰਹੇ ਹੋ, ਉਹ ਕੀ ਹੈਗਾ?
ਹਾਂਜੀ, ਇਹਦੇ ਵਿੱਚ ਜੀ ਅਸੀਂ ਪਾਇਸ ਤੇ ਆਪਣੇ ਜਿਹੜੇ ਐਪਸ ਹੈਗੇ ਪੰਜਾਬ ਪੁਲਿਸ ਵੱਲੋਂ, ਉਹਨਾਂ ਦਾ ਯੂਜ਼ ਕਰਕੇ ਸਸਪੀਸ਼ੀਅਸ ਪਰਸਨਸ ਤੇ ਸਸਪੀਸ਼ੀਅਸ ਵਹੀਕਲਸ ਨੂੰ ਰਾਉਂਡ ਅਪ ਕਰ ਰਹੇ ਹੈਗੇ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਬਸ ਯਹੀ ਅਪੀਲ ਹੈਗੀ ਕਿ ਆਪਣਾ ਏਰੀਆ ਸ਼ਾਂਤਮਈ ਰੱਖੇਂ, ਇੱਥੇ ਕੋਈ ਵੀ ਮਾੜੀ ਹਰਕਤ ਜਾਂ ਕੋਈ ਵੀ ਇਲੀਗਲ ਐਕਟੀਵਿਟੀ ਨਾ ਕੀਤੀ ਜਾਏ। That's it.
ਹਾਲੇ ਤੱਕ ਕੋਈ ਸਸਪੈਸ਼ਨ ਮਿਲਿਆ ਤਾਂ ਨਹੀਂ ਤੁਹਾਨੂੰ?
ਇੱਕ ਵਾਰੀ ਜਦੋਂ ਕਾਸੋ ਖਤਮ ਹੋਊਗਾ, ਉਹਦੇ ਬਾਅਦ ਰਿਪੋਰਟ ਤਿਆਰ ਕੀਤੀ ਜਾਊਗੀ।
ਕੀਤੀ ਗਈ ਹੈ, ਕੀ ਕਹਿਣਾ?
26 ਜਨਵਰੀ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਤੇ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸੀਪੀ ਸਾਹਿਬ ਦੇ ਸਾਨੂੰ ਡਾਇਰੈਕਸ਼ਨਸ ਦੇ ਮੁਤਾਬਕ ਬੱਸ ਸਟੈਂਡ ਲੁਧਿਆਣਾ ਵਿਖੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਸੀਗੀ। ਸੋ ਇੱਥੇ ਆਪਾਂ ਸ਼ੱਕੀ ਵਿਅਕਤੀ, ਸ਼ੱਕੀ ਵਸਤੂਆਂ ਦਾ, ਸ਼ੱਕੀ ਵਹੀਕਲਾਂ ਦੇ ਉੱਤੇ ਜ਼ਿਆਦਾ ਧਿਆਨ ਕੇਂਦਰਿਤ ਕੀਤਾ ਹੋਇਆ ਕਿ ਇਹਨਾਂ ਨੂੰ ਗੌਰ ਨਾਲ ਚੈੱਕ ਕੀਤਾ ਜਾਵੇ ਤੇ ਕੋਈ ਵੀ ਰਿਪਬਲਿਕ ਡੇ ਦੇ ਸੁਰੱਖਿਆ ਨੂੰ ਧਿਆਨ 'ਚ ਰੱਖਦਿਆਂ ਹੋਵੇ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ ਤੇ ਸ਼ਰਾਰਤੀ ਅਨਸਰ ਕੋਈ ਵੀ ਇਹੋ ਜਿਹੀ ਸ਼ਰਾਰਤ ਨਾ ਕਰ ਸਕੇ ਜਿਹਦੇ ਨਾਲ ਮਾਹੌਲ ਖਰਾਬ ਹੋਵੇ। ਇਸ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਫਿਰ ਇੱਥੇ ਬੱਸ ਸਟੈਂਡ ਲੁਧਿਆਣਾ ਵਿਖੇ ACP ਆਕਰਸ਼ੀ ਜੈਨ ਮੈਮ ਦੀ ਨਿਗਰਾਨੀ ਦੇ ਵਿੱਚ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈਗੀ ਆ ਵੀ ਸਾਡੀ ਜਿਹੜੀ ਇਹ ਐਕਸਰਸਾਈਜ਼ ਕਾਫੀ ਇੰਪੈਕਟਫੁਲ ਤੇ ਇਹਦੇ ਨਾਲ ਵਧੀਆ ਰਿਜ਼ਲਟ ਓਰੀਐਂਟਡ ਰਹੇਗੀ।
ਸਰ, ਉਹ ਫਿਰ ਬੱਸ ਸਟੈਂਡ ਇਲਾਵਾ ਹੋਰ ਕਿੱਥੇ ਤੁਸੀਂ ਮੁਹਿੰਮ ਚਲਾ ਰਹੇ ਹੋ?
ਫਿਲਹਾਲ ਤਾਂ ਜੀ ਦੇਖੋ, ਜਿਹੜਾ ਜ਼ੋਨ 3 ਦਾ ਏਰੀਆ ਮੇਰੇ ਜੁਰਿਸਡਿਕਸ਼ਨ ਦਾ, ਤਾਂ ਅਸੀਂ ਹਜੇ ਬੱਸ ਸਟੈਂਡ ਦੇ ਵਿੱਚ ਕਰ ਰਹੇ ਹਾਂ, ਪਰ ਹੋਰ ਵੀ ਜਿੱਥੇ ਜਿੱਥੇ ਕਰਾਊਡਡ ਪਲੇਸਿਸ ਹੋਣਗੇ, ਅਸੀਂ ਉਹਨਾਂ ਨੂੰ ਟਾਰਗੇਟ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਅਸੀਂ ਇਨਸ਼ੋਰ ਕਰਾਂਗੇ ਵੀ ਜਿਹੜਾ ਆਵਾਮ ਆ, ਜਿਹੜੀ ਆਮ ਜਨਤਾ ਆ, ਉਹ ਜਿਹੜਾ ਸਾਡਾ ਰਿਪਬਲਿਕ ਡੇ ਦਾ ਜਿਹੜਾ ਦਿਹਾੜਾ ਆ, ਉਹ ਖੁਸ਼ੀ ਦੇ ਨਾਲ ਮਨਾਇਆ ਜਾਵੇ ਤੇ ਦੇਸ਼ ਪ੍ਰਤੀ ਜਿਹੜੀ ਚੰਗੀ ਭਾਵਨਾ ਦੇ ਨਾਲ ਮਨਾਇਆ ਜਾਵੇ।
ਤੇ ਸਰ, ਇੱਕ ਅੱਜ ਚੈਕਿੰਗ ਕੀਤੀ ਗਈ, ਸਕੈਨਰ ਕੀਤੀਆਂ ਗਈਆਂ ਫੋਟੋਆਂ ਉਹਨਾਂ ਦੀ ਸਕੈਨ ਕਰਕੇ ਦੇਖਿਆ ਗਿਆ ਵੀ ਬੰਦਾ ਕ੍ਰਿਮੀਨਲ ਹੈ ਕਿ ਨਹੀਂ। ਉਹ ਕਿੰਨੇ ਕੁ ਤਕਰੀਬਨ ਕੋਈ ਅਪਡੇਟ ਮਿਲੀ ਉਹਦੇ ਚ ਕੋਈ?
ਸਾਡੇ ਕੋਲ ਨਾ ਜੀ ਪ੍ਰੋਪਰ ਅਸੀਂ ਟੈਕਨੋਲੋਜੀ ਦਾ ਯੂਜ਼ ਕਰਦੇ ਹੋਇਆਂ ਵੀ ਫੇਸ ਸਕੈਨਿੰਗ ਐਪ ਹੈਗੀ ਆ, ਨੰਬਰ ਸਕੈਨਿੰਗ ਐਪਸ ਨੇ ਜਿਹੜੀਆਂ, ਉਹਨਾਂ ਨੂੰ ਯੂਜ਼ ਕਰਦਿਆਂ ਹੋਇਆਂ ਆਪਾਂ ਚੈਕਿੰਗ ਕਰਦੇ ਪਏ ਹਾਂ ਤੇ ਹਜੇ ਤੱਕ ਕੁਝ ਰਿਜ਼ਲਟ ਮਿਲੇ ਨੇ। ਐਂਡ ਰਿਜ਼ਲਟ ਜਿਹੜਾ ਹੋਊਗਾ, ਤੁਹਾਨੂੰ ਕਨਵੇ ਕਰ ਦਿੱਤਾ ਜਾਵੇਗਾ।
ਆ ਰਹੀ ਹੈ, ਨਵੇਂ ਤਰੀਕੇ ਨਾਲ ਕੀਤੀ ਜਾ ਰਹੀ ਹੈ ਫੋਟੋ ਸਕੈਨ ਕਰਕੇ, ਲੱਗਦਾ ਵੀ ਇਦਾਂ ਕਾਫੀ ਜਿਹੜਾ ਫਰਕ ਪਊਗਾ?
ਬਿਲਕੁਲ ਜੀ, ਜਿਹੜੀ ਫੇਸ ਆਈਡੀ ਹੈ, ਇਹਦੇ ਉੱਤੇ ਬੰਦੇ ਦੀ ਫੋਟੋ ਕਰਕੇ ਉਹਦਾ ਕ੍ਰਿਮੀਨਲ ਰਿਕਾਰਡ ਦਾ ਪਤਾ ਲੱਗ ਜਾਂਦਾ, ਉਸ ਕਰਕੇ ਫੇਸ ਆਈਡੀ ਦੇ ਚੈੱਕ ਕਰ ਰਹੇ ਹਾਂ।
ਕਿਹੜੀ ਜਗ੍ਹਾ ਚੈਕਿੰਗ ਚੱਲ ਰਹੀ ਹੈ ਜੀ?
ਇਹ ਬੱਸ ਸਟੈਂਡ ਚੈਕਿੰਗ ਚੱਲ ਰਹੀ ਹੈ।
ਅੱਛਾ, ਜਿਹੜਾ ਇਹ ਸਕੈਨਰ ਹੈ, ਜਿਹਦੇ ਵਿੱਚ ਜਿਹੜੀ ਆਰੋਪੀ ਹੁੰਦਾ, ਜਿਹੜਾ ਦੋਸ਼ੀ ਹੁੰਦਾ?
ਬਿਲਕੁਲ, ਜਿਸ ਬੰਦੇ ਦੀ ਵੀ ਫੋਟੋ ਕੀਤੀ ਜਾਂਦੀ, ਜੇ ਤੇ ਜੋ ਵੀ ਮੁਕੱਦਮੇ ਦਰਜ ਨੇ, ਉਹ ਸਕੈਨਰ ਦੇ ਥਰੂ ਕਲੀਅਰ ਹੋ ਜਾਂਦਾ ਇਸ ਬੰਦੇ ਦਾ ਕਰੈਕਟਰ ਕੀ ਹੈ ਬਈ।
ਲੱਗਦਾ ਵੀ ਜਿੱਦਾਂ ਕਿਸੇ ਬੰਦੇ ਨੇ ਕ੍ਰਾਈਮ ਕਰਕੇ ਬਾਹਰਲੀ ਸਟੇਟ 'ਚ ਭੱਜਿਆ, ਉਹਦੀ ਫੋਟੋ ਸਕੈਨ ਕਰਕੇ ਜਲਦੀ ਬੰਦਾ ਫੜਿਆ ਜਾ ਸਕਦਾ?
ਬਿਲਕੁਲ ਜੀ, ਜਿਹਨੇ ਕ੍ਰਾਈਮ ਕੀਤਾ ਉਹਦਾ ਸਾਰੀ ਡਿਟੇਲ ਆ ਜਾਂਦੀ ਹੈ ਇਹਦੇ।
ਤੇ ਕਦੋਂ ਤੋਂ ਇਹ ਸ਼ੁਰੂ ਕੀਤਾ ਜੀ ਇਹ ਉਪਰਾਲਾ?
ਇਹ ਉਪਰਾਲਾ ਕਾਫੀ ਸਮੇਂ ਤੋਂ ਚੱਲ ਰਿਹਾ ਜੀ। ਹਾਂਜੀ।